ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਾਬਕਾ ਅਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਜੋ ਸਾਡੇ ਬਹੁਤ ਹੀ ਕੌਮ ਦੇ ਪੰਥ ਦੇ ਸਤਿਕਾਰਯੋਗ ਹਸਤੀ ਰਹੇ ਨੇ, ਉਹ ਆਪ ਚੱਲ ਕੇ ਜਾ ਕੇ ਇੱਕ ਨਿੱਜੀ ਚੈਨਲ ਦੇ ਵਿੱਚ ਇੰਟਰਵਿਊ ਦੇ ਰਹੇ ਆ। ਚਲੋ ਹਰ ਇੱਕ ਦਾ ਹੱਕ ਹੈ, ਰਾਈਟ ਹੈ, ਇੰਟਰਵਿਊ ਦਿੱਤੀ ਹੈ, ਹੱਕ ਬਣਦਾ ਉਹਨਾਂ ਦਾ, ਵਧੀਆ ਗੱਲ ਹੈ। ਪਰ ਜੋ ਪੰਥ ਅਤੇ ਕੌਮ ਦੇ ਪ੍ਰਤੀ ਉਹਨਾਂ ਦੀ ਜਵਾਬਦੇਹੀ ਹੈ, ਜਾਂ ਆਪਾਂ ਇੱਕ ਗੁਰਸਿੱਖ ਹੋ ਕੇ ਪੰਥ ਦੇ ਕੌਮ ਦੇ ਸਭ ਤੋਂ ਵੱਡੇ ਅਹੁਦੇ ਪਦਵੀ ਤੇ ਸੇਵਾ ਨਿਭਾ ਕੇ ਅੱਜ ਆਪਾਂ ਗੱਲਾਂ ਗੋਲ-ਮੋਲ ਕਰਕੇ, ਗੱਲਾਂ ਬਣਾ ਕੇ, ਲੱਛੇਦਾਰ ਭਾਸ਼ਣ ਕਰਕੇ ਪੰਥ ਤੇ ਕੌਮ ਦੇ ਵਿੱਚ ਦੁਬਿਧਾ ਖੜੀ ਕਰ ਰਹੇ ਹਾਂ, ਉਹ ਤੇ ਸਵਾਲ ਜ਼ਰੂਰ ਖੜਾ ਹੁੰਦਾ ਵੀ ਕਿਤੇ ਨਾ ਕਿਤੇ ਆਪਾਂ ਨੂੰ ਉਹੀ ਤਾਂ ਨਹੀਂ ਕਿ ਪੰਥ ਦੇ ਵਿੱਚ ਪਾੜਾ ਪਾਉਣਾ, ਪੰਥ ਦਾ ਨੁਕਸਾਨ ਕਰਨਾ, ਪੰਥ ਦੀਆਂ ਸੰਸਥਾਵਾਂ ਪ੍ਰਤੀ ਸ਼ੱਕ ਪੈਦਾ ਕਰਨਾ, ਸ੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਪ੍ਰਤੀ, ਜਥੇਦਾਰ ਸਾਹਿਬ ਦੀ ਪਦਵੀ ਪਦਵੀ ਪ੍ਰਤੀ ਲੋਕਾਂ ਦੇ ਵਿੱਚ ਸਵਾਲ ਕਿੰਤੂ ਪੈਦਾ ਕਰਨਾ, ਤੇ ਜਾਂ ਜੋ ਪੰਥਕ ਸਿਆਸਤ ਹੈ, ਜੋ ਸਿੱਖਾਂ ਦੀ ਖੇਤਰੀ ਰਾਜਸੀ ਪਾਰਟੀ ਹੈ, ਧਾਰਮਿਕ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਉਸ ਨੂੰ ਢਾਹ ਲਾਉਣਾ। ਤੁਹਾਡੀਆਂ ਗੱਲਾਂ 'ਚੋਂ ਸਿੰਘ ਸਾਹਿਬ ਜੀ ਝਲਕ ਰਿਹਾ ਸੀ। ਪਹਿਲੀ ਗੱਲ ਤਾਂ ਇਹ ਦੁਨੀਆ ਵੇਖ ਰਹੀ ਹੈ ਕਿ ਇੱਕ ਪਾਸੇ ਹਰ ਇੱਕ ਸਿੱਖ ਮਾਣ ਕਰਦਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੋਂ ਵੱਡੀ ਪਦਵੀ ਕੌਮ ਦੇ ਵਿੱਚ ਨਹੀਂ ਹੈਗੀ, ਕਿਉਂਕਿ ਇਹ ਪਦਵੀ ਇੰਨੀ ਸਨਮਾਨ ਸਤਿਕਾਰਯੋਗ ਹੈ ਜੋ ਕਿਸੇ ਦੇਸ਼ ਦੇ ਰਾਸ਼ਟਰਪਤੀ ਨੂੰ ਵੀ ਤਲਬ ਕਰ ਸਕਦੀ ਹੈ, ਪ੍ਰਧਾਨ ਮੰਤਰੀ ਨੂੰ ਵੀ ਤਲਬ ਕਰ ਸਕਦੀ ਹੈ, ਮੁੱਖ ਮੰਤਰੀ ਨੂੰ ਵੀ ਤਲਬ ਕਰ ਸਕਦੀ ਹੈ। ਪਰ ਤੁਹਾਨੂੰ ਜੇ ਕੌਮ ਨੇ, ਪੰਥ ਨੇ ਏਡੀ ਵੱਡੀ ਪਦਵੀ ਸੇਵਾ ਦਿੱਤੀ ਤਾਂ ਤੁਹਾਨੂੰ ਇਹ ਛੋਟੀ ਲੱਗੀ। ਤੁਹਾਨੂੰ ਇਹ ਲੱਗਿਆ ਵੀ ਮੈਂ ਰਾਜਨੀਤੀ ਤੌਰ ਤੇ ਐਕਟੀਵਿਟੀ ਕਰਾਂ। ਇਹ ਕੋਈ ਲੁਕੀ ਛਿਪੀ ਗੱਲ ਨਹੀਂ, ਚਾਹੇ ਤੁਸੀਂ ਗੱਪ ਮਾਰੀ ਜਾਓ, ਠੀਕ ਹੈ, ਝੂਠ ਬੋਲੀ ਜਾਓ ਕਿ ਜੀ ਨਹੀਂ ਦੋ ਦਸੰਬਰ ਤੋਂ ਬਾਅਦ ਮੇਰੇ ਮਨ 'ਚ ਫੁਰਨਾ ਨਹੀਂ ਸੀ, ਮੈਂ ਬਾਹਰ ਜਾਣਾ ਸੀ, ਮੈਨੂੰ ਕਿਹਾ। ਪਰ ਇਹ ਰਿਕਾਰਡ ਹੈ ਕਿ ਪਰਮਜੀਤ ਸਿੰਘ ਸਰਨਾ ਉਹਨਾਂ ਕੋਲੇ ਵੀ ਕਿਹਾ ਤੁਸੀਂ ਮੈਨੂੰ ਅਕਾਲੀ ਦਾ ਪ੍ਰਧਾਨ ਬਣਾਓ, ਮੈਂ ਸਰਕਾਰ ਬਣਾ ਦੂੰ। ਤੇ ਮੇਰੇ ਵਰਗੇ ਨਿਮਾਣੇ ਸਿੱਖਾਂ ਕੋਲੇ ਬਹੁਤ ਵਾਰੀ ਕਿਹਾ ਤੁਸੀਂ ਕਿ ਮੈਨੂੰ ਕਿਹਾ ਜੇ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਜਾਵੇ ਨਾ ਤੇ ਮੈਂ ਸੁਖਬੀਰ ਸਿੰਘ ਬਾਦਲ ਨੂੰ ਮੁੱਖ ਮੰਤਰੀ ਬਣਾ ਦੂੰਗਾ, ਮੈਂ ਅਕਾਲੀ ਦਲ ਦੀ ਸਰਕਾਰ ਬਣਾ ਦੂੰਗਾ। ਉੱਥੋਂ ਕਿਤੇ ਨਾ ਕਿਤੇ ਲੱਗਦਾ ਸੀ ਕਿ ਤੁਹਾਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਪਦਵੀ ਛੋਟੀ ਲੱਗ ਰਹੀ ਹੈ, ਇੱਕ ਦੁਨਿਆਵੀ ਪਾਰਟੀ ਦੀ ਪ੍ਰਧਾਨਗੀ ਵੱਡੀ ਲੱਗ ਰਹੀ ਹੈ। ਇਹ ਘੱਟੋ ਘੱਟ ਜਥੇਦਾਰ ਦੀ ਪਦਵੀ ਤੋਂ ਦੋ ਸਾਲ ਪਹਿਲਾਂ ਸ਼ੁਰੂ ਹੋ ਗਈ ਸੀ ਇਹ ਗੱਲ। ਚਲੋ ਅੰਦਰਲੀਆਂ ਗੱਲਾਂ ਆਪਾਂ ਨਹੀਂ ਕਰਨੀਆਂ, ਪਰ ਜਦੋਂ ਤੁਸੀਂ ਮਰਿਆਦਾਵਾਂ ਲੰਘ ਲਏ ਹੋ, ਤੁਹਾਡੇ ਤੋਂ ਸਿੱਖੇ ਹਾਂ ਅਸੀਂ। ਜਦੋਂ ਤੁਸੀਂ ਟੀਵੀਆਂ ਤੇ ਚੈਨਲਾਂ 'ਤੇ ਜਾ ਕੇ ਦੱਸ ਰਹੇ ਹੋ, ਪਰ ਸਿੰਘ ਸਾਹਿਬ ਜੀ ਇਹ ਕਿਉਂ ਨਹੀਂ ਦੱਸਿਆ ਕਿ ਜਦੋਂ ਤੁਹਾਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੇਵਾ ਮੁਕਤ ਕਰਕੇ ਤਖਤ ਸ੍ਰੀ ਦਮਦਮਾ ਸਾਹਿਬ ਦਾ ਸੇਵਾਦਾਰ ਰੱਖਿਆ ਸੀ, ਕਿਉਂ? ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਖਾਲਸਾ ਪੰਥ ਸਿੱਖ ਕੌਮ ਦਾ ਦਬਾਅ ਸੀ ਕਿ ਇੱਕ ਸਿੰਘ ਸਾਹਿਬ ਕੋਲੇ ਦੋ ਪਦਵੀਆਂ ਕਿਉਂ, ਹਰ ਇੱਕ ਤਖਤ ਦਾ ਜਥੇਦਾਰ ਕਿਉਂ ਨਹੀਂ ਲਾਇਆ ਜਾ ਰਿਹਾ। ਤੁਸੀਂ ਵੇਖੀ ਹੈ ਕਿ ਵੀ ਤੁਹਾਨੂੰ ਜਦੋਂ ਇੱਕ ਤਖਤ ਦਾ ਜਥੇਦਾਰ ਲਾਉਣ ਲੱਗੇ ਵੀ ਦਮਦਮਾ ਸਾਹਿਬ ਦਾ ਰੱਖ ਦਿੰਦੇ ਆ, ਅਕਾਲ ਤਖਤ ਦਾ ਲਾਉਣ ਲੱਗੇ, ਤਾਂ ਤੁਹਾਡੇ ਮਨ 'ਚ ਕਿੰਨੀ ਕਾਹਲੀ ਪੈ ਗਈ ਸੀ। ਜਿਸ ਸਮੇਂ ਤੁਹਾਨੂੰ ਦਮਦਮਾ ਸਾਹਿਬ ਦਾ ਸੇਵਾਦਾਰ ਰੱਖਣਾ ਸੀ ਅਕਾਲ ਤਖਤ ਸਾਹਿਬ ਲਾਹ ਕੇ, ਉਦੋਂ ਜਿਸ ਦਿਨ ਲਾਹਿਆ, ਸੇਵਾ ਮੁਕਤ ਕੀਤਾ ਅਕਾਲ ਤਖਤ ਸਾਹਿਬ ਤੋਂ, ਇਕੱਲੇ ਦਮਦਮਾ ਸਾਹਿਬ ਰੱਖਿਆ ਹੈਗਾ, ਗਿਆਨੀ ਰਘਬੀਰ ਸਿੰਘ ਨੂੰ ਸੇਵਾ ਦਿੱਤੀ ਹੈ, ਉਦੋਂ ਜੇ ਆਪਾਂ ਇੱਕ ਮਹੀਨਾ ਦੋ ਮਹੀਨੇ ਪਿੱਛੇ ਚਲੇ ਜਾਈਏ, ਤੁਹਾਨੂੰ ਲਾਹੁਣਾ ਸੀ, ਅਫਵਾਹਾਂ ਸੀ, ਅਫਵਾਹਾਂ ਕਿ ਅੱਜ ਗਿਆਨੀ ਹਰਪ੍ਰੀਤ ਸਿੰਘ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੇਵਾ ਮੁਕਤ ਕਰਕੇ ਇਕੱਲੇ ਦਮਦਮਾ ਸਾਹਿਬ ਦੇ ਸੇਵਾਦਾਰ ਰੱਖਿਆ ਜਾ ਸਕਦਾ ਜਾਂ ਹਟਾਇਆ ਜਾ ਸਕਦਾ। ਪਰ ਜਦੋਂ ਐਗਜ਼ੈਕਟਿਵ ਦੀ ਮੀਟਿੰਗ ਹੋਈ, ਤੁਹਾਡੇ ਘਰੇ ਦਮਦਮਾ ਸਾਹਿਬ ਸਾਰੇ ਆਪਾਂ ਤੁਹਾਡੇ ਸ਼ੁਭਚਿੰਤਕ, ਤੁਹਾਡੇ ਮਿਲਣ ਵਾਲੇ ਇਕੱਠੇ ਹੋਏ ਸੀ। ਤੁਹਾਨੂੰ ਬੜੀ ਕਾਹਲ ਸੀ, ਬੜੀ ਬੇਚੈਨੀ ਸੀ, ਬੜੀ ਬੇਅਚਬੀ ਸੀ ਕਿ ਮੈਨੂੰ ਨਾ ਲਾਹਿਆ ਜਾਵੇ। ਕਿਧਰੇ ਤੁਸੀਂ ਕਹੇ ਸੀ ਸੁਖਬੀਰ ਸਿੰਘ ਬਾਦਲ ਨਾਲ ਗੱਲ ਕਰੀਏ, ਹਰਜਿੰਦਰ ਧਾਮੀ ਨਾਲ ਗੱਲ ਕਰੀਏ, ਤੁਸੀਂ ਬੜੇ ਬੇਚੈਨ ਸੀ। ਪਰ ਤੁਹਾਨੂੰ ਅਸੀਂ ਦਿਲਾਸਾ ਦੇ ਰਹੇ ਸੀ ਵੀ ਸਿੰਘ ਸਾਹਿਬ ਜੀ ਤੁਸੀਂ ਸੇਵਾ ਕਰੋ, ਕਾਹਲੇ ਨਾ ਪਓ, ਕੋਈ ਇਹੋ ਜਿਹਾ ਫੈਸਲਾ ਨਹੀਂ ਹੋਣਾ। ਪਰ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਗਜ਼ੈਕਟਿਵ ਦੀ ਮੀਟਿੰਗ ਹੋਈ, ਉਸ ਵੇਲੇ ਦੇ ਜਨਰਲ ਸਕੱਤਰ ਆਪਣੇ ਗਰੇਵਾਲ ਸਾਹਿਬ, ਗੁਰਚਰਨ ਸਿੰਘ ਗਰੇਵਾਲ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਵੀ ਸਿੰਘ ਸਾਹਿਬ ਦਾ ਕੋਈ ਮਸਲਾ ਨਹੀਂ ਹੈਗਾ। ਚਲੋ ਅੰਦਰਲੀ ਗੱਲ ਹੈ, ਮੈਂ ਤੁਹਾਨੂੰ ਤੁਸੀਂ ਸੁਖਬੀਰ ਸਿੰਘ ਬਾਦਲ ਦੀਆਂ ਜੋ ਗੱਲਾਂ ਬਾਤਾਂ ਹੋਈਆਂ ਤੁਹਾਡੀ ਮੈਂ ਨਹੀਂ ਕਰਨੀ ਚਾਹੁੰਦੀ ਚਾਹੁੰਦਾ। ਚਲੋ ਤੁਹਾਨੂੰ ਵਿਸ਼ਵਾਸ ਵੀ ਕਿਹਾ ਸੀ ਵੀ ਨਹੀਂ ਸਿੰਘ ਸਾਹਿਬ ਇਹੋ ਜਿਹੀ ਗੱਲ ਨਹੀਂ, ਕਾਹਲੇ ਨਾ ਪਾਓ, ਤੁਹਾਨੂੰ ਨਹੀਂ ਲਾਹੁਣਾ, ਤੁਹਾਨੂੰ ਸੇਵਾ ਮੁਕਤ ਨਹੀਂ ਕਰਨਾ। ਚਲੋ ਤੁਹਾਨੂੰ ਨਹੀਂ ਸੀ, ਪਰ ਜਦੋਂ ਗਰੇਵਾਲ ਸਾਹਿਬ ਨੇ ਕਿਹਾ ਤੁਸੀਂ ਹੌਸਲੇ ਚ ਆਏ, ਫਿਰ ਆਪਾਂ ਲੁਧਿਆਣੇ ਗਏ ਸੀ ਇਕੱਠੇ, ਕਿਉਂਕਿ ਮੈਂ ਤੁਹਾਡੇ ਤੋਂ ਸਿੱਖ ਰਿਹਾ। ਤੁਸੀਂ ਜੋ ਚੈਨਲ ਤੇ ਚੰਡੀਗੜ੍ਹ ਜਾ ਕੇ ਅੰਦਰਲੀਆਂ ਗੱਲਾਂ ਪੰਥ ਦੀਆਂ, ਕੌਮ ਦੀਆਂ ਦੱਸ ਰਹੇ ਹੋ, ਤਾਂ ਸਾਡਾ ਹੀ ਫਰਜ਼ ਬਣਦਾ ਜੋ ਜਿੰਨੀਆਂ ਕਿ ਤੁਹਾਡੇ ਪ੍ਰਤੀ ਸਾਡੇ ਕੋਲੇ ਹੈ ਕਿ ਜਦੋਂ ਐਗਜ਼ੈਕਟਿਵ ਦੀ ਮੀਟਿੰਗ ਹੋ ਗਈ, ਪ੍ਰਬੰਧਕੀ ਮਸਲੇ ਵਿਚਾਰੇ ਗਏ, ਤੁਹਾਡਾ ਮਸਲਾ ਨਹੀਂ ਵਿਚਾਰਿਆ ਗਿਆ, ਤੇ ਤੁਹਾਡੇ ਸ਼ਬਦ ਯਾਦ ਹੈ ਜੀ, ਜਦੋਂ ਲੁਧਿਆਣੇ ਤੋਂ ਆਪਾਂ ਜਾ ਰਹੇ ਸੀ, ਤੁਸੀਂ ਮੈਨੂੰ ਇੱਕ ਸ਼ਬਦ ਕਿਹਾ ਸੀ ਕਿ ਮੈਨੂੰ ਲਾਹੁਣਾ ਤਾਂ ਚਾਹੁੰਦੇ ਸੀ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਕਾਲੀ ਦਲ, ਪਰ ਲਾਹ ਨਹੀਂ ਸਕੇ, ਕਿਉਂਕਿ ਮੇਰੇ ਸਾਹਮਣੇ ਤੁਹਾਨੂੰ ਮਨਿੰਦਰ ਸਰਸੇ ਦਾ ਫੋਨ ਆਇਆ, ਸੁਖਦੇਵ ਸਿੰਘ ਢੀਂਡਸੇ ਦਾ ਫੋਨ ਆਇਆ, ਬੀਬੀ ਜਗੀਰ ਕੌਰ ਦਾ ਫੋਨ ਆਇਆ, ਰਾਘਵ ਚੱਡੇ ਦਾ ਫੋਨ ਆਇਆ ਤੇ ਉਹ ਸਾਹਨੀ ਸਾਹਿਬ ਆ ਰਾਜ ਸਭਾ ਮੈਂਬਰ, ਉਹਦਾ ਫੋਨ ਆਇਆ। ਉਹ ਸਾਰੇ ਫੋਨ ਆ ਰਹੇ ਸੀ, ਪਰ ਤੁਸੀਂ ਕਿਹਾ ਕਿ ਨਹੀਂ ਝੱਬਰ, ਮੈਨੂੰ ਲਾਹ ਤਾਂ ਦਿੰਦੇ ਅੱਜ, ਪਰ ਇਸ ਕਰਕੇ ਨਹੀਂ ਮੈਨੂੰ ਸੇਵਾ ਮੁਕਤ ਕੀਤਾ ਕਿ ਜੇ ਅੱਜ ਮੈਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਾਹ ਦਿੰਦੀ ਨਾ, ਤਾਂ ਅੱਜ ਮੈਨੂੰ ਕੱਲਾ ਅਕਾਲ ਤਖਤ ਦਾ ਜਥੇਦਾਰ ਨਹੀਂ, ਮੈਨੂੰ ਅਕਾਲ ਤਖਤ ਦਾ ਜਥੇਦਾਰ ਵੀ ਰੱਖਦਾ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ, ਅਤੇ ਨਾਲ ਮੈਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਦਾ ਵੀ ਐਲਾਨ ਕਰ ਦੇਣਾ ਸੀ ਮੇਰਾ। ਮੇਰੇ ਸਾਹਮਣੇ ਤੁਸੀਂ ਐਚ ਐਮ ਓ ਦੇ ਪੀਏ ਨਾਲ ਵੀ ਗੱਲ ਕੀਤੀ ਹੈ ਤੇ ਅੱਗੀ ਨਾਲ ਜੋ ਵੀ ਹੈਗੇ ਨੇ, ਉਹ ਵੀ ਤੁਹਾਡੀ ਗੱਲ ਹੋਈ ਸੀ, ਫੋਨ ਨਹੀਂ ਚੱਕਿਆ, ਚਲੋ ਕੋਸ਼ਿਸ਼ ਕੀਤੀ ਤੁਸੀਂ, ਸ਼ਾਇਦ ਇੱਕ ਵਾਰ ਗੱਲ ਵੀ ਹੋ ਗਈ ਸੀ। ਤੁਸੀਂ ਇਹ ਕਿਹਾ ਕਿ ਬੀਜੇਪੀ ਤੇ ਆਮ ਆਦਮੀ ਪਾਰਟੀ ਤੇ ਬਾਗੀ ਧੜਾ, ਪੰਜਾਬ ਦੀ ਸਰਕਾਰ ਆਮ ਆਦਮੀ ਅਤੇ ਬੀਜੇਪੀ ਸੈਂਟਰ ਸਰਕਾਰ, ਸੈਂਟਰ ਸਰਕਾਰ ਬੀਜੇਪੀ ਅਤੇ ਆਮ ਆਦਮੀ ਪੰਜਾਬ ਸਰਕਾਰ, ਇਹ ਦੋਨੇ ਅਤੇ ਬਾਗੀ ਧੜਾ ਜੋ ਅਕਾਲੀ ਦਲ ਦਾ ਢੀਂਡਸਾ, ਬੀਬੀ ਜਗੀਰ ਕੌਰ, ਇਹ ਸਾਰੇ, ਇਹ ਮੈਨੂੰ ਕੱਲਾ ਅਕਾਲ ਤਖਤ ਦਾ ਜਥੇਦਾਰ ਨਹੀਂ, ਨਾਲ ਅਕਾਲੀ ਦਲ ਦਾ ਪ੍ਰਧਾਨ ਵੀ ਐਲਾਨ ਕਰ ਦੇਣਗੇ। ਇਸ ਤੋਂ ਡਰਦਿਆਂ ਨੇ ਮੈਨੂੰ ਅੱਜ ਨਹੀਂ ਸੇਵਾ ਮੁਕਤ ਕੀਤਾ, ਤੁਸੀਂ ਇਹ ਕਿਹਾ ਸੀ। ਪਰ ਮੈਂ ਮੇਰੀ ਬੇਨਤੀ ਤੁਹਾਡੇ ਯਾਦ ਹੋਊ, ਮੈਂ ਤੁਹਾਨੂੰ ਕਿਹਾ ਸਿੰਘ ਸਾਹਿਬ ਜੀ, ਜੇ ਤੁਹਾਡੇ ਮਨ 'ਚ ਆਹ ਹੰਕਾਰ ਹੈ ਨਾ ਵੀ ਸੂਬਾ ਸਰਕਾਰ ਮੇਰੀ ਮਦਦ ਕਰ ਰਹੀ ਹੈ, ਸੈਂਟਰ ਸਰਕਾਰ ਮੇਰੀ ਮਦਦ ਕਰ ਰਹੀ ਹੈ, ਬਾਗੀ ਧੜਾ ਮੇਰੀ ਮਦਦ ਕਰ ਰਹੀ ਹੈ, ਪਰ ਤੁਸੀਂ ਅਕਾਲ ਤਖਤ ਦੇ ਜਥੇਦਾਰ ਦੀ ਪਦਵੀ ਤੇ ਰਹਿਣ ਦੇ ਯੋਗ ਨਹੀਂ। ਮੈਂ ਤੁਹਾਨੂੰ ਬੇਨਤੀ ਕੀਤੀ ਸੀ, ਤੁਹਾਡੇ ਜੇ ਯਾਦ ਹੋਵੇ। ਕਿਉਂ ਕੌਮ ਨੂੰ, ਕਿਉਂ ਪੰਥ ਨੂੰ ਦੁਬਿਧਾ ਚ ਪਾਇਆ? ਜੇ ਆਪਾਂ ਸੈਂਟਰ ਸਰਕਾਰ ਦੇ ਨਾਲ ਹੀ ਚੱਲਣਾ, ਜੇ ਆਪਾਂ ਸੂਬਾ ਸਰਕਾਰ ਨਾਲ ਚੱਲਣਾ, ਫਿਰ ਪੰਥ ਦੀ ਸੇਵਾ, ਕੌਮ ਦੀ ਸੇਵਾ ਕਿਵੇਂ ਕਰਾਂਗੇ? ਮੈਂ ਤੁਹਾਨੂੰ ਕਿਹਾ ਸੀ, ਪਰ ਤੁਸੀਂ ਕਿਹਾ ਨਹੀਂ ਝੱਬਰ, ਤੂੰ ਕਾਹਲਾ, ਤੂੰ ਗਰਮ ਨਾ ਹੋ, ਵਿਧੀ ਵਿਧਾਨ ਚਾਹੀਦਾਗਾ ਮੈਨੂੰ ਲਾਹੁਣ ਵਾਸਤੇ ਨਾ, ਚਲੋ ਮੈਨੂੰ ਦੱਸ ਕੇ ਲਾਹ ਦੇਣ, ਸੇਵਾ ਮੁਕਤ ਕਰ ਦੇਣ। ਚਲੋ ਉਸ ਤੋਂ ਬਾਅਦ ਤੁਹਾਡੇ ਨਾਲ ਗੱਲ ਹੋਈ, ਦਮਦਮਾ ਸਾਹਿਬ ਰਹੋ, ਅਕਾਲ ਤਖਤ ਤੇ ਰਹੋ। ਤੁਸੀਂ ਕਿਹਾ ਮੈਨੂੰ ਦਮਦਮਾ ਸਾਹਿਬ ਮੈਂ ਲਾਈਕ ਰਹਿਣਾ ਚਾਹੁੰਦਾ, ਤਾਂ ਤੁਹਾਨੂੰ ਸੀਨੀਅਰ ਲੀਡਰਸ਼ਿਪ ਨੇ, ਸ਼੍ਰੋਮਣੀ ਕਮੇਟੀ ਪ੍ਰਧਾਨ ਹਰਜਿੰਦਰ ਧਾਮੀ ਨੇ ਬੇਨਤੀ ਕੀਤੀ। ਤੁਸੀਂ ਕਿਹਾ ਮੈਂ ਦਮਦਮਾ ਸਾਹਿਬ ਜਥੇਦਾਰ ਰਹਿਣਾ ਚਾਹੁੰਦਾ, ਤੇ ਤੁਹਾਨੂੰ ਦਮਦਮਾ ਸਾਹਿਬ ਸੇਵਾ ਦਿੱਤੀ, ਅਕਾਲ ਤਖਤ ਸਾਹਿਬ ਤੋਂ ਗਿਆਨੀ ਰਘਬੀਰ ਸਿੰਘ ਨੂੰ ਦੇ ਦਿੱਤੀ। ਇਹ ਅੰਦਰਲੀਆਂ ਗੱਲਾਂ ਮੈਂ ਤੁਹਾਡੇ ਤੋਂ ਸਿੱਖੀਆਂ ਨੇ ਜੋ ਤੁਸੀਂ ਬੋਲਿਆ, ਮੈਂ ਬੋਲ ਨਹੀਂ ਸੀਗੀਆਂ। ਪਰ ਜਦੋਂ ਹੁਣ ਤੁਸੀਂ ਇਹ ਗੱਲਾਂ ਕਰਨ ਲੱਗ ਗਏ ਚੈਨਲਾਂ ਤੇ ਜਾ ਕੇ, ਚੈਨਲਾਂ ਦੇ ਵਿੱਚ ਜਾ ਕੇ, ਚੈਨਲਾਂ ਤੇ ਬਹਿ ਕੇ, ਤਾਂ ਫਿਰ ਅਸੀਂ ਵੀ ਦੱਸੀਏ ਕਿ ਤੁਸੀਂ ਕਿੰਨੇ ਤਰਲੋ ਮੱਛੀ ਹੋ ਰਹੇ ਸੀ ਕਿ ਮੇਰੀ ਸੇਵਾ, ਮੇਰੀ ਪਦਵੀ ਮੇਰੇ ਹੱਥੋਂ ਖੁੱਸ ਰਹੀ ਹੈ। ਤੇ ਹੁਣ ਤੁਸੀਂ ਗੱਲ ਕਰ ਰਹੇ ਹੋ, ਇਹ ਕੋਈ ਸੱਚ ਨਹੀਂ ਕਿ ਤੁਹਾਨੂੰ ਜੋ ਬੀਜੇਪੀ ਵੱਲੋਂ ਸਿਲੇਬਸ ਮਿਲਿਆ ਸੀ, ਸੂਬਾ ਸਰਕਾਰ ਵੱਲੋਂ ਸਿਲੇਬਸ ਮਿਲਿਆ ਸੀ, ਕਿ ਸੁਖਬੀਰ ਸਿੰਘ ਬਾਦਲ ਨੂੰ ਦਸ ਸਾਲ ਵਾਸਤੇ ਅਕਾਲ ਪਾਰਟੀ ਤੋਂ ਪਰਾਂ ਕਰਨਾ, ਕੱਲਾ ਅਕਾਲੀ ਦਲ ਨਹੀਂ, ਤੁਸੀਂ ਇਹ ਵੀ ਮਥਿਆ ਸੀ ਕਿ ਕਿਸੇ ਵੀ ਪਾਰਟੀ ਸੰਗਠਨ ਦਾ ਦਸ ਸਾਲ ਪ੍ਰਧਾਨ ਨਹੀਂ ਬਣ ਸਕਦਾ, ਪਰ ਉਹ ਪੰਥ ਦਾ ਸੇਵਾਦਾਰ, ਕੌਮ ਦਾ ਸੇਵਾਦਾਰ, ਜਿਹਦੇ ਗੁਰੂ ਪ੍ਰਤੀ ਸ਼ਰਧਾ ਸੀ, ਗੁਰੂ ਪ੍ਰਤੀ ਪਿਆਰ ਸੀ, ਸ਼ਰਧਾ ਸੀ ਕਿ ਜੇ ਮੈਂ ਗੁਰੂ ਨੇ ਮੈਨੂੰ ਪੰਥ ਚੋਂ ਸੇਕਣਾ, ਜੇ ਗੁਰੂ ਨੇ ਮੇਰੇ ਨੇ ਮੈਨੂੰ ਦਸ ਸਾਲ ਵਾਸਤੇ ਕੱਢਣਾ, ਤਾਂ ਮੇਰੀ ਕੋਈ ਔਕਾਤ ਨਹੀਂ ਕਿ ਮੈਂ ਰਹਿ ਸਕਾਂ, ਜੋ ਗੁਰੂ ਨੇ ਲਿਖਿਆ ਉਹੀ ਹੋਣਾਗਾ। ਉਹਨੂੰ ਪਤਾ ਸੀ ਕਿ ਤੁਸੀਂ ਤੁਹਾਡੇ ਮਨ 'ਚ ਕੀ ਹੈ, ਤੈਨੂੰ ਸੈਂਟਰ ਨੇ, ਬੀਜੇਪੀ ਨੇ ਕੀ ਸਿਲੇਬਸ ਦਿੱਤਾ, ਸੂਬਾ ਸਰਕਾਰ ਨੇ ਕੀ ਸਿਲੇਬਸ ਦਿੱਤਾਗਾ, ਪਤਾ ਸੀ, ਪਰ ਤਾਂ ਵੀ ਤੁਹਾਨੂੰ ਕੋਈ ਸੇਵਾ ਮੁਕਤ ਨਹੀਂ ਕੀਤਾ, ਤੁਹਾਡੇ ਸਾਹਮਣੇ ਪੇਸ਼ ਹੋਏ। ਜੋ ਤੁਹਾਡੀ ਰੰਜਿਸ਼ ਸੀ ਤੁਸੀਂ ਕੱਢੀ। ਤੁਸੀਂ ਅੱਜ ਕਹਿ ਰਹੇ ਹੋ ਕਿ ਜਥੇਦਾਰ ਇਹ ਵੋ, ਪਰ ਤੁਸੀਂ ਦੱਸੋ ਨਾ ਕਿੰਨੀ ਕੁ ਤੁਹਾਡੇ ਤੇ ਦਖਲਅੰਦਾਜ਼ੀ ਹੋਈ। ਇੱਕ ਪਾਸੇ ਤੁਸੀਂ ਕਹਿ ਰਹੇ ਹੋ ਅਸੀਂ ਭਰਤੀ ਕੀਤੀ, ਪਰ ਅੱਜ ਤੁਹਾਡੀ ਇੰਟਰਵਿਊ ਤੋਂ ਪਤਾ ਲੱਗ ਗਿਆ ਨਾ ਵੀ ਧਰ ਭਰਤੀ ਬੋਗਸ ਸੀਗੀ। ਕਲੀਅਰ ਡੀਲ ਤਾਂ ਤੁਹਾਡੇ ਨਾਲ ਹੋ ਗਈ ਸੀ ਨਾ ਵੀ ਪ੍ਰਧਾਨ ਤੁਹਾਨੂੰ ਬਣਾਉਣਾਗਾ, ਡੀਲ ਤੁਹਾਡੇ ਨਾਲ ਹੋ ਗਈ। ਫਿਰ ਜਿਹੜੀ ਭਰਤੀ ਕਰਾਈ ਹੈ, ਜਿਹੜੇ ਵਰਕਰਾਂ ਨੇ ਭਰਤੀ ਕੀਤੀ ਹੈ, ਡੈਲੀਗੇਟ ਬਣਾਏ ਤਾਂ ਬੋਗਸ ਸੀਗੇ, ਕਿਉਂਕਿ ਕਲੀਅਰ ਸੀ ਸਾਰੇ ਬਾਗੀ ਧੜੇ ਨੇ ਤੁਹਾਡੇ ਨਾਲ ਗੱਲ ਹੋਈ ਹੋਈ, ਤੁਸੀਂ ਆਪ ਦੱਸਿਆ ਕਿ ਤੁਹਾਨੂੰ ਹੀ ਇਹ ਪ੍ਰਧਾਨ ਬਣਾਉਣਾ ਸੀਗਾ। ਫਿਰ ਇਹ ਭਰਤੀ ਕਰਨੀ, ਇਹ ਡੈਲੀਗੇਟ ਬਣਾਉਣੇ, ਇਹ ਤਾਂ ਬੋਗਸ ਧੋਖਾ ਪੰਥ ਨਾਲ, ਕੌਮ ਨਾਲ, ਤੇ ਕੌਮ ਦੀ ਜਥੇਬੰਦੀ ਤੁਸੀਂ ਪਾੜਨੀ ਸੀ, ਅਕਾਲੀ ਦਲ ਨੂੰ ਦੋ ਫਾੜ ਕਰਨਾ ਸੀਗਾ। ਆਪ ਹੀ ਤੁਸੀਂ ਕਿਤੇ ਵੇਖਿਆ ਕਿਤੇ ਜਿਹੜਾ ਜੱਜ ਹੋਵੇ ਫੈਸਲਾ ਕਰਨ ਵਾਲਾ ਤੇ ਉਹੀ ਇੱਕ ਧੜ ਦਾ ਬਣ ਜੇ, ਇੱਕ ਧੜੇ ਦਾ ਬਣ ਜੇ। ਸੋ ਸਾਰੀਆਂ ਗੱਲਾਂ ਕਲੀਅਰ ਹੋ ਗਈਆਂ ਤੁਹਾਡੀਆਂ। ਮੈਂ ਸਮਝਦਾ ਚੰਗਾ ਹੀ ਹੈ ਕਿ ਤੁਸੀਂ ਨਾ ਪੰਥ ਨਾਲ ਗਦਾਰੀ ਕਰੋ, ਨਾ ਕੌਮ ਨਾਲ ਗਦਾਰੀ ਕਰੋ। ਤੁਸੀਂ ਬਹੁਤ ਸਤਿਕਾਰਯੋਗ ਸੇਵਾ 'ਚ ਰਹੇ ਹੋ, ਬਹੁਤ ਗੱਲਾਂ ਨੇ ਆਪਣੀਆਂ। ਜੇ ਹੁਣ ਤੁਸੀਂ ਟੀਵੀਆਂ ਤੇ ਜਾ ਕੇ ਦੱਸੋਗੇ, ਕਿਉਂਕਿ ਤੁਹਾਨੂੰ ਅਸੀਂ ਥੋੜਾ ਕਹਿੰਦੇ ਸੀ, ਤੁਸੀਂ ਕਹਿੰਦੇ ਸੀ ਕਿ ਮੈਂ ਜ਼ਿੰਦਗੀ 'ਚ ਸ੍ਰੀ ਅਕਾਲ ਤਖਤ ਸਾਹਿਬ ਪ੍ਰਤੀ ਨਹੀਂ ਬੋਲ ਸਕਦਾ, ਜ਼ਿੰਦਗੀ 'ਚ ਸ਼੍ਰੋਮਣੀ ਕਮੇਟੀ ਪ੍ਰਤੀ ਨਹੀਂ ਖਿਲਾਫ ਨਹੀਂ ਬੋਲ ਸਕਦਾ, ਮੈਂ ਜ਼ਿੰਦਗੀ 'ਚ ਸ੍ਰੀ ਅਕਾਲੀ ਦਲ ਪ੍ਰਤੀ ਨਹੀਂ ਬੋਲ ਸਕਦਾ। ਤੇ ਤੁਸੀਂ ਤਖਤ ਸਾਹਿਬ ਵੱਲ ਹੱਥ ਕਰਕੇ ਕਹਿੰਦੇ ਹੁੰਦੇ ਸੀ ਕਿ ਖਾਸ ਕਰ ਮੈਂ ਸੁਖਬੀਰ ਸਿੰਘ ਬਾਦਲ ਪ੍ਰਤੀ ਜ਼ਿੰਦਗੀ 'ਚ ਨਹੀਂ ਬੋਲ ਸਕਦਾ, ਕਿਉਂਕਿ ਉਹ ਇੱਕ ਸੱਚਾ ਸਿੱਖ ਹੈ। ਉਹਨੇ ਇੱਕ ਮੈਨੂੰ ਨਿਮਾਣੇ ਗਰੀਬ ਸਿੱਖ ਨੂੰ, ਜਿਹਦੇ ਨਾ ਮਾਂ ਪਿਓ ਨਾਲ ਬਣਦੀ ਹੈ, ਨਾ ਭੈਣ ਭਰਾ ਨਾਲ ਬਣਦੀ ਹੈ, ਨਾ ਕਿਸੇ ਨਾਲ, ਜਿਹਦੇ ਕੋਲੇ ਨਾ ਘਰ ਹੈ, ਨਾ ਪ੍ਰਾਪਰਟੀ ਹੈ, ਨਾ ਜ਼ਮੀਨ ਹੈ, ਨਾ ਜਾਇਦਾਦ ਹੈ, ਇੱਕ ਦੱਬਿਆ ਕੁਚਲਾ ਮੈਂ ਇਨਸਾਨ ਹੈ, ਮੈਨੂੰ ਚੱਕ ਕੇ ਤਖਤ ਸ੍ਰੀ ਦਮਦਮਾ ਸਾਹਿਬ ਦਾ ਜਥੇਦਾਰ ਬਣਾਇਆ, ਮੈਨੂੰ ਚੱਕ ਕੇ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣਾਇਆ। ਤੁਸੀਂ ਕਹਿੰਦੇ ਹੁੰਦੇ ਸੀ ਸੁਖਬੀਰ ਸਿੰਘ ਬਾਦਲ ਪ੍ਰਤੀ ਕਿ ਉਹ ਇੱਕ ਸੱਚਾ ਸਿੱਖ ਹੈ, ਯੋਗ ਸਿੱਖ ਹੈ, ਜਿਹਨੂੰ ਨਿੱਜੀ ਹਉਮੈ ਨਹੀਂ ਹੈਗੀ, ਨਿੱਜੀ ਇਹ ਨਹੀਂ ਮੇਰੇ ਜਥੇਦਾਰ ਦਾ ਵਰਕਰ ਦਾ ਮੁੰਡਾ ਆਗੂ ਬਣੇ, ਜਥੇਦਾਰ ਬਣੇ, ਲੀਡਰ ਬਣੇ, ਪ੍ਰਧਾਨ ਬਣੇ। ਜਾਂ ਤੁਸੀਂ ਕਿਹਾ ਸੀ ਮੈਰਿਟ ਦੇ ਆਧਾਰ ਤੇ ਮੇਰੀ ਨਿਯੁਕਤੀ ਕੀਤੀ ਹੈ, ਉਹ ਤਾਂ ਹੀ ਹੋਈ ਹੈ ਜੇ ਸੁਖਬੀਰ ਸਿੰਘ ਬਾਦਲ ਵਰਗਾ ਆਗੂ ਹੈ, ਹੋਰ ਬੰਦਾ ਨਹੀਂ ਮੇਰੀ ਯੋਗਤਾ ਕਰ ਸਕਦਾ ਸੀ। ਤੁਸੀਂ ਸੌਹਾਂ ਖਾਂਦੇ ਰਹੇ ਹੋ।
ਅਕਾਲ ਤਖਤ ਸਾਹਿਬ ਦੀਆਂ, ਤਖਤ ਸ੍ਰੀ ਦਮਦਮਾ ਸਾਹਿਬ ਦੀਆਂ, ਤੇ ਅੱਜ ਉਹ ਸ਼ਖਸ ਪ੍ਰਤੀ ਤੁਸੀਂ ਕੀ ਕੁਛ ਬੋਲ ਰਹੇ ਹੋ? ਸਿਰਫ ਲਾਲਸਾ ਵਾਸਤੇ ਵੀ ਸੈਂਟਰ ਨੇ, ਬੀਜੇਪੀ ਨੇ ਤੁਹਾਨੂੰ ਥਾਪੜਾ ਦੇਤਾ, ਰਾਘਵ ਚੱਡੇ ਨੇ ਜਾਂ ਭਗਵੰਤ ਮਾਨ ਨੇ ਥਾਪੜਾ ਦੇਤਾ, ਤਾਂ ਕੌਮ ਦੀਆਂ, ਪੰਥ ਦੀਆਂ ਜੋ ਸੰਸਥਾਵਾਂ ਉਹਨਾਂ ਦੇ ਵਿੱਚ ਤੁਸੀਂ ਅੰਦਰ ਘੁਸਪੈਠ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਜੋ ਉਹਨਾਂ ਮਰਿਆਦਾ ਕੋਸ਼ਿਸ਼ ਕਰ ਰਹੇ ਹੋ, ਖਿਲਾਫ ਕੋਸ਼ਿਸ਼ ਕਰ ਰਹੇ ਹੋ, ਤੇ ਜਾਂ ਕਿ ਵੀ ਕੀ ਕੁਝ ਚੱਲ ਰਿਹਾ। ਸਿੰਘ ਸਾਹਿਬ, ਬਹੁਤ ਕੁਝ ਹੈ ਅੰਦਰ ਦੀਆਂ ਗੱਲਾਂ, ਤੁਹਾਡੇ ਮੇਰੇ ਸਭ ਆਪਣੇ ਚਲੋ ਭੇਤ ਹੁੰਦੇ ਆ, ਹਰ ਇੱਕ ਬੰਦੇ ਦੀ ਨਿੱਜੀ ਗੱਲਾਂ ਵੀ ਹੁੰਦੀਆਂ, ਪਰ ਰੱਬ ਦਾ ਵਾਸਤਾ ਇੰਨਾ ਨਾ ਗਿਰੋ, ਇੰਨਾ ਨਾ ਡਿੱਗੋ, ਇੰਨਾ ਨਾ ਡਿੱਗੋ। ਜੇ ਤੁਸੀਂ ਕਹਿੰਦੇ ਹੋ ਅਸਤੀਫਾ ਦਿੱਤਾ ਮੈਂ ਦੇਣਾ, ਪੇਸ਼ਕਸ਼ ਕੀਤੀ, ਫਿਰ ਦਿਓ ਪਰਾਂ, ਦੇ ਕੇ ਅਸਤੀਫਾ ਕਥਾ ਕਰੋ। ਸਾਡੇ ਵਰਗੇ ਗੁਰਸਿੱਖ ਤੁਹਾਨੂੰ ਬੁਲਾਉਣ ਵੀ ਸਾਡੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਕਥਾ ਕਰਨ ਆ ਰਹੇ ਨੇ, ਗੁਰਬਾਣੀ ਕੀਰਤਨ ਕਰਨ ਆ ਰਹੇ ਨੇ, ਤੁਹਾਨੂੰ ਬੁਲਾਉਣਗੇ। ਪਰ ਇੱਕ ਪਾਸੇ ਤੁਸੀਂ ਸੈਂਟਰ ਦੀ ਯਾਰੀ ਫੂਕ ਰਹੇ ਹੋ, ਸੂਬੇ ਦੀ ਯਾਰੀ ਪੁਗਾ ਰਹੇ ਹੋ, ਕੌਮ ਨਾਲ ਪੰਥ ਨਾਲ ਗੱਦਾਰੀ ਵੀ ਕਰ ਰਹੇ ਹੋ, ਤੇ ਨਾਲ ਤੁਸੀਂ ਪ੍ਰਧਾਨ ਜੀ ਦੇ ਚੱਕਰ ਦੇ ਵਿੱਚ ਵੀ ਸਿਰਫ ਪ੍ਰਧਾਨ ਜੀ ਕਹਾਉਣਾ ਤਾਂ ਕੌਮ ਦੀ ਐਡੀ ਵੱਡੀ ਪਦਵੀ ਦੁਰਵਰਤੋਂ ਕੀਤੀ, ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੀ ਦੁਰਵਰਤੋਂ ਕੀਤੀ, ਪੰਥ ਦੇ ਵਿੱਚ ਦੁਫਾੜ ਪਾਇਆ। ਤੁਸੀਂ ਇਹ ਨਹੀਂ ਦੱਸ ਸਕੇ ਕਿ ਜੇ ਪਤਿਤ ਬੰਦੇ ਨੂੰ ਅਕਾਲ ਤਖਤ ਸਾਹਿਬ ਤੇ ਤਲਬ ਨਹੀਂ ਕੀਤਾ ਜਾ ਸਕਦਾ ਤਾਂ ਪਤਿਤ ਬੰਦੇ ਨੂੰ ਅਕਾਲ ਤਖਤ ਸਾਹਿਬ ਦੀ ਕਮੇਟੀ ਦੇ ਵਿੱਚ ਕਿਵੇਂ ਪਾਇਆ ਗਿਆ? ਅਮਿਤ ਸ਼ਾਹ ਦੇ ਕਹਿਣ ਤੇ ਪਾਇਆ ਗਿਆ, ਭਗਵੰਤ ਮਾਨ ਦੇ ਕਹਿਣ ਤੇ ਪਾਇਆ ਗਿਆ, ਰਾਘਵ ਚੱਡੇ ਦੇ ਕਹਿਣ ਤੇ ਪਾਇਆ ਗਿਆ, ਇਹ ਤੁਸੀਂ ਨਹੀਂ ਦੱਸ ਸਕੇ। ਕਿਉਂਕਿ ਜਦੋਂ ਤੁਸੀਂ ਆਪ ਕਹਿ ਰਹੇ ਹੋ, ਜਦੋਂ ਮੁੱਖ ਮੰਤਰੀ ਸਾਹਿਬ ਨੂੰ ਤਲਬ ਕੀਤਾ ਗਿਆਨੀ ਕੁਲਦੀਪ ਸਿੰਘ ਗੜਗੱਜੀਆਂ ਨੇ, ਤੁਸੀਂ ਕਿਹਾ ਪਤਿਤ ਨੂੰ ਬੁਲਾ ਨਹੀਂ ਸਕਦੇ, ਫਿਰ ਪਤਿਤ ਜੋ ਕੁਛ ਮਰਜ਼ੀ ਕਰੀ ਜਾਵੇ। ਪਰ ਮੈਨੂੰ ਪਤਾ ਤੁਹਾਡੀ ਸਾਡੇ ਸਤਿਕਾਰਯੋਗ ਭਰਾ ਮਨਿੰਦਰ ਸਰਸਾ ਨਾਲ ਕੀ ਗੱਲਾਂ ਹੁੰਦੀਆਂ ਰਹੀਆਂ, ਰਾਮੋਲੇ ਸਾਹਿਬ ਨਾਲ ਕੀ ਗੱਲਾਂ ਹੁੰਦੀਆਂ ਰਹੀਆਂ, ਮਨਪ੍ਰੀਤ ਨਾਲ ਕੀ ਗੱਲਾਂ ਹੁੰਦੀਆਂ ਰਹੀਆਂ, ਮੈਨੂੰ ਪਤਾ, ਮੈਂ ਤੁਹਾਡੇ ਨਾਲ ਹੀ ਹੁੰਦਾ ਸੀਗਾ। ਪਰ ਪੰਥ ਕੌਮ ਦੀ ਪਦਵੀ ਦੀ ਤੁਸੀਂ ਦੁਰਵਰਤੋਂ ਕੀਤੀ ਹੈ, ਰੱਬ ਦਾ ਵਾਸਤਾ ਅੱਗੇ ਤੋਂ ਇਹੋ ਜਿਹੀ ਇੰਟਰਵਿਊ ਦੇਣੇ ਹੋ, ਸਿਆਸੀ ਤੌਰ ਤੇ ਪੰਜਾਬ ਦੇ ਮੁੱਦੇ ਚੱਕੋ, ਦੇਸ਼ ਦੇ ਮੁੱਦੇ ਚੱਕੋ, ਸੂਬੇ ਦੇ ਮੁੱਦੇ ਚੱਕੋ, ਸਿੱਖ ਕੌਮ ਦੇ ਮੁੱਦੇ ਚੱਕੋ, ਪੰਜਾਬੀਆਂ ਦੇ ਮੁੱਦੇ ਚੱਕੋ, ਵਧੀਆ ਗੱਲ ਹੈ। ਪਰ ਜੇ ਅੰਦਰਲੀਆਂ ਗੱਲਾਂ ਤਾਂ ਅੰਦਰਲੀਆਂ ਆਪਣੀਆਂ ਬਹੁਤ ਨੇ, ਇਸ ਕਰਕੇ ਸਾਨੂੰ ਮੂੰਹ ਨਾ ਖੁਲ੍ਹਾਓ।
ਗੱਲਾਂ ਉਹ ਸੱਚ ਕਬੂਲਿਆ ਜਿਹੜੀਆਂ ਗੱਲਾਂ ਸ਼੍ਰੋਮਣੀ ਅਕਾਲੀ ਦਲ ਹੁਣ ਤੱਕ ਕਹਿੰਦਾ ਆਇਆ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਦਾ ਮਨਸ਼ਾ ਕੀ ਸੀ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਅਕਾਲੀ ਸਿਆਸਤ ਦੇ ਉੱਤੇ ਮੈਂ ਕਾਬਜ਼ ਹੋਵਾਂ, ਔਰ ਉਹਨੂੰ ਉਹਨੇ ਗੁਰੂ ਸਾਹਿਬ ਦੀ ਸੱਚੇ ਪਾਤਸ਼ਾਹ ਦੀ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਹੈ ਉਹਨੂੰ ਵਰਤਿਆ। ਪਰ ਵਾਹਿਗੁਰੂ ਬਹੁਤ ਵੱਡਾ ਡਾਢਾ ਹੈ, ਉਹਨੇ ਉਹਦੀ ਇੱਕ ਨਹੀਂ ਚੱਲਣ ਦਿੱਤੀ ਤੇ ਆਖਰ ਤੇ ਉਹਨੂੰ ਇਹ ਸੱਚ ਕਬੂਲਣਾ ਪਿਆ ਕੱਲ੍ਹ ਕਿ ਮੇਰੀ ਸਲਾਹ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦਸ ਸਾਲ ਵਾਸਤੇ ਪਾਰਟੀ ਚੋਂ ਕੱਢ ਦਿੱਤਾ ਜਾਵੇ।
ਹੋ ਸਕਦਾ ਹੈ ਚਾਰ ਦੂਜੇ ਸਤਿਕਾਰਯੋਗ ਸਿੰਘ ਸਾਹਿਬਾਨ ਨੇ ਇਸ ਨਾਲ ਸਹਿਮਤੀ ਨਾ ਪ੍ਰਗਟਾਈ ਹੋਵੇ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਕਦੇ ਵੀ ਜਿਹੜੇ ਇਹੋ ਜਿਹੇ ਆ ਉਹ ਸਿਆਸੀ ਫੈਸਲੇ ਨਹੀਂ ਹੋਏ। ਹਮੇਸ਼ਾ ਹੀ ਸਿਆਸਤਦਾਨਾਂ ਨੂੰ ਧਾਰਮਿਕ ਕੋਈ ਅਵਗਿਆ ਕਰਕੇ ਧਾਰਮਿਕ ਸਜ਼ਾਵਾਂ ਲਾਈਆਂ ਜਾਂਦੀਆਂ ਰਹੀਆਂ ਨੇ, ਇਹ ਇਤਿਹਾਸ ਰਿਹਾ ਹੈ। ਪਰ ਗਿਆਨੀ ਹਰਪ੍ਰੀਤ ਸਿੰਘ ਨੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਫਸੀਲ ਨੂੰ ਕਿਸ ਤਰੀਕੇ ਦੇ ਨਾਲ ਵਰਤਿਆ, ਉਹ ਇਨ ਬਿਨ ਗੁਰੂ ਸਾਹਿਬ ਨੇ ਕਿਰਪਾ ਕਰਕੇ ਆਪ ਹੀ ਉਹਦੇ ਮੂੰਹ ਜਿਹੜਾ ਸੱਚ ਹੈ ਹੌਲੀ ਹੌਲੀ ਉਹ ਨਿਕਲਣਾ ਬਾਹਰ ਹੋ ਗਿਆ। ਪਹਿਲਾਂ ਸੱਚ ਨਿਕਲਿਆ ਸੀ ਭੂਰੇ ਪਿੰਡ ਦੇ ਵਿੱਚ, ਕਹਿੰਦਾ ਸੀ ਕਿ ਇਹਨਾਂ ਦੀ ਅਸੀਂ ਮਾਨਤਾ ਰੱਦ ਕਰਾਉਣੀ ਹੈ, ਜਿਵੇਂ ਮਹਾਰਾਸ਼ਟਰਾ ਦੇ ਵਿੱਚ ਸ਼ਿਵ ਸੈਨਾ ਦੀ ਹੋਈ ਹੈ। ਦੂਜਾ ਸੱਚ ਜਿਹੜਾ ਉਸ ਵੇਲੇ ਵਿਰਸਾ ਸਿੰਘ ਵਲਟੋਹਾ ਬਾਰੇ ਜਿਹੜੀ ਇਹਨੇ ਬਿਆਨਬਾਜ਼ੀ ਕੀਤੀ ਸੀ, ਉਹਦਾ ਸੱਚ ਵੀ ਸਾਹਮਣੇ ਆ ਗਿਆ। ਤੇ ਤੀਜਾ ਸੱਚ ਜਿਹੜਾ ਹੁਣ ਹੈ ਉਹ ਬਿਲਕੁਲ ਇਨ ਬਿਨ ਸਾਹਮਣੇ ਆ ਗਿਆ ਕਿ ਮਨਸ਼ਾ ਕੀ ਸੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜਿਹੜੀ ਇਹ ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਹੈ ਉਹਦੇ ਚੋਂ ਪਾਸੇ ਕਰਕੇ ਤੇ ਮੈਂ ਖੁਦ ਜਿਹੜਾ ਇਸ ਗੱਲ ਦਾ ਪ੍ਰਧਾਨ ਬਣਾ। ਤੇ ਨਾਲ ਹੀ ਉਹਨੇ ਇਹ ਵੀ ਗੱਲ ਨੂੰ ਮੰਨ ਲਿਆ ਜਿਹੜੀ ਗੱਲ ਅੱਜ ਤੋਂ ਪਹਿਲਾਂ ਕੋਈ ਸਮਾਂ ਪਹਿਲਾਂ ਚੰਦੂ ਮਾਜਰਾ ਸਾਹਿਬ ਨੇ ਕਹੀ ਸੀ ਕਿ ਸਾਬਕਾ ਜਿਹੜੇ ਆਗੂ ਨੇ ਸਵਰਗਵਾਸੀ ਸੁਖਦੇਵ ਸਿੰਘ ਢੀਂਡਸਾ ਦੀ ਕੋਠੀ ਵਿਖੇ ਗਿਆਨੀ ਹਰਪ੍ਰੀਤ ਸਿੰਘ ਨੂੰ ਅਸੀਂ ਬੁਲਾਇਆ, ਵਿਚਾਰਾਂ ਹੋਈਆਂ ਕਿ ਤੁਸੀਂ ਹੁਣ ਸ਼੍ਰੋਮਣੀ ਅਕਾਲੀ ਦਲ ਨੂੰ ਸਾਂਭੋ। ਤੇ ਗਿਆਨੀ ਹਰਪ੍ਰੀਤ ਸਿੰਘ ਕਹਿੰਦਾ ਵੀ ਫਿਰ ਮੈਂ ਉੱਥੇ ਗਿਆ ਤੇ ਮੈਂ ਵੀ ਉੱਥੇ ਇਹ ਗੱਲ ਦਾ ਇੱਕ ਨਿਰਣੇ ਰੱਖਿਆ ਸੀ ਕਿ ਕੋਈ ਹੋਰ ਪ੍ਰਧਾਨ ਨਹੀਂ ਬਣਨਾ ਚਾਹੀਦਾ। ਇੱਕ ਬੰਦੇ ਨੇ ਵੀ, ਇੱਕ ਡੈਲੀਗੇਟ ਨੇ ਵੀ ਮੈਨੂੰ ਇਹ ਗੱਲ ਕਹਿਤੀ ਨਾ ਕਿ ਮੈਂ ਵੀ ਦਾਅਵੇਦਾਰ ਆ ਪ੍ਰਧਾਨਗੀ ਦਾ, ਤੇ ਮੈਂ ਨਹੀਂ ਇਸ ਗੱਲ 'ਚ ਆਉਣਾ। ਮਤਲਬ ਕੀ ਵੀ ਪੂਰੀ ਡਿਕਟੇਟਰਸ਼ਿਪ ਸੀ ਕਿ ਜੇਕਰ ਮੈਂ ਸੁਖਬੀਰ ਸਿੰਘ ਬਾਦਲ ਨੂੰ ਕਿਤੇ ਲਾਂਭੇ ਕਰਾਂਗਾ ਤੇ ਮੇਰੀ ਇਹ ਮਨਸ਼ਾ ਫਿਰ ਮੈਂ ਇਸ ਕਰਕੇ ਤੁਹਾਡੇ ਕੋਲੋਂ ਇਹ ਮੁੱਲ ਲਾਂਗਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਮੈਂ ਹੋਵਾਂਗਾ। ਹੁਣ ਸਾਧ ਸੰਗਤ ਜੀ, ਫੈਸਲਾ ਆਪਾਂ ਕਰਨਾ ਹੈ ਕਿ ਜਦੋਂ ਦਾ ਅਸੀਂ ਰੌਲਾ ਪਾਉਂਦੇ ਆਏ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਸਿੱਖ ਵਿਰੋਧੀ ਤਾਕਤਾਂ ਇਹੋ ਜਿਹੇ ਬੰਦਿਆਂ ਨੂੰ ਪੈਦਾ ਕਰਦੀਆਂ ਨੇ, ਭਾਵੇਂ ਉਹ ਚਿੱਟੇ ਪੰਥਕ ਪਹਿਲਾਂ ਵੀ ਪੈਦਾ ਕੀਤੇ, ਭਾਵੇਂ ਉਹ ਗਿਆਨੀ ਹਰਪ੍ਰੀਤ ਸਿੰਘ ਦਾ ਰੂਪ ਪੈਦਾ ਕੀਤਾ, ਤੇ ਆ ਇਨ ਬਿਨ ਜਿਹੜਾ ਸੱਚ ਹੈ ਉਹ ਸਾਹਮਣੇ ਆਉਣਾ ਸ਼ੁਰੂ ਹੋ ਗਿਆ। ਅਜੇ ਦੂਜਿਆਂ ਦਾ ਵੀ ਆਵੇਗਾ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀਆਂ ਬੇਅਦਬੀਆਂ ਨੂੰ ਸਿਆਸਤ ਦੀ ਢਾਲ ਬਣਾ ਕੇ ਤੇ ਜਿਹੜੇ ਵਿਰੋਧੀ ਆ ਜਿਹੜੇ ਕਾਂਗਰਸੀ ਨੇ ਜਾਂ ਆਮ ਆਦਮੀ ਪਾਰਟੀ ਦੀਆਂ ਸੱਤਾ ਇੱਥੇ ਲਿਆਂਦੀਆਂ, ਸੰਗਤ ਨੂੰ ਗੁੰਮਰਾਹ ਕਰਦੇ ਰਹੇ, ਉਹਨਾਂ ਲੋਕਾਂ ਦਾ ਸੱਚ ਵੀ ਥੋੜੇ ਸਮੇਂ ਬਾਅਦ ਹੌਲੀ ਹੌਲੀ ਕਈਆਂ ਦਾ ਤਾਂ ਆ ਗਿਆ। ਕਿਵੇਂ ਦਾਦੂਵਾਲ ਹੋਣੀ ਜਾ ਕੇ ਆਰਐਸਐਸ ਦੇ ਪੈਰੀ ਪਏ ਹੋਏ ਨੇ, ਕੀ ਕੁਝ ਉੱਥੇ ਕਰਦੇ ਪਏ ਨੇ, ਤੇ ਦੂਜੇ ਵੀ ਜਿਹੜੇ ਲੱਗੇ ਹੋਏ ਨੇ ਜਿਨ੍ਹਾਂ ਦਾ ਇੱਕ ਮਨਸ਼ਾ ਹੀ ਹੋਣੇ ਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਮਜ਼ੋਰ ਕਰਨਾ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਿੱਧੀ ਚੁਣੌਤੀ ਦੇਣੀ। ਇਹ ਲੋਕ ਜਿਹੜੇ ਨੇ ਇਹਨਾਂ ਦੇ ਬਾਰੇ ਸਾਰੀ ਸੰਗਤ ਨੂੰ ਸੋਚਣਾ ਪਏਗਾ ਕਿ ਜੇ ਗਿਆਨੀ ਹਰਪ੍ਰੀਤ ਸਿੰਘ ਦਾ ਸੱਚ ਸਾਰਿਆਂ ਸਾਹਮਣੇ ਆ ਗਿਆ ਕਿ ਗਿਆਨੀ ਹਰਪ੍ਰੀਤ ਸਿੰਘ ਦੀ ਉਸ ਵੇਲੇ ਮਨਸ਼ਾ ਕੀ ਸੀ ਤੇ ਅੱਜ ਕਿਵੇਂ ਦਰ-ਦਰ ਦੀਆਂ ਠੋਕਰਾਂ ਖਾ ਰਿਹਾ ਹੈ, ਕਿਉਂਕਿ ਗੁਰੂ ਸਾਹਿਬ ਜੀ ਦੇ ਤਖਤ ਨੂੰ ਉਹਨੇ ਵਰਤਿਆ ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਬੇਅੰਤ ਨੇ, ਉਹਨਾਂ ਨੇ ਉਹ ਜਿਹੜੀ ਆਪਣੀ ਸ਼ਕਤੀ ਜਿਹੜੀ ਉਹ ਵਿਖਾ ਦਿੱਤੀ ਇਹਨੂੰ, ਕਿਵੇਂ ਅੱਜ ਖੇਰੂ ਖੇਰੂ ਹੋਇਆ ਪਿਆ ਸਾਰਾ ਕੁਝ। ਇਸੇ ਤਰ੍ਹਾਂ ਹੀ ਜਿਹੜੇ ਇਹ ਦੂਜੇ ਵੀ ਨੇ, ਸਿਰਫ ਸੰਗਤ ਨੂੰ ਗੁੰਮਰਾਹ ਕਰਨ ਵਾਸਤੇ ਪ੍ਰੈਸ ਸਰਕਾਰ ਉਹਨਾਂ ਨੂੰ ਮੀਡੀਆ 'ਚ ਬੁਲਾਉਂਦੀ ਹੈ, ਸਰਕਾਰ ਉਹਨਾਂ ਵਾਸਤੇ ਸਾਰੇ ਪ੍ਰਬੰਧ ਕਰਦੀ ਹੈ। ਉਹ ਸਿਰਫ ਤੋਂ ਸਿਰਫ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਖਿਲਾਫ ਬੋਲਦੇ ਆ। ਆਪਾਂ ਨੂੰ ਸਾਰਿਆਂ ਨੂੰ ਇਸ ਗੱਲ ਦੀ ਹੁਣ ਵਿਚਾਰ ਕਰਨੀ ਪਏਗੀ ਕਿ ਪੰਜਾਬ ਨੂੰ ਜਿਹੜੀ ਬਚਾਉਣ ਵਾਲੀ ਪਾਰਟੀ, ਪੰਥ ਦਾ ਜਿਹੜਾ ਨਾਅਰਾ ਬੁਲੰਦ ਕਰਨ ਵਾਲੀ ਸਿਆਸੀ ਪਾਰਟੀ ਹੈ, ਉਹਨੂੰ ਕਿਸ ਤਰੀਕੇ ਦੇ ਨਾਲ ਕਮਜ਼ੋਰ ਕਰਨ ਵਾਸਤੇ ਕਿਹੜੀਆਂ-ਕਿਹੜੀਆਂ ਸਾਜ਼ਿਸ਼ਾਂ ਕਿਹੜੇ-ਕਿਹੜੇ ਸਮੇਂ ਤੇ ਵਰਤੀਆਂ ਜਾ ਰਹੀਆਂ ਨੇ, ਇਹ ਸਾਰਾ ਸਾਨੂੰ ਸਮਝਣਾ ਪਏਗਾ, ਨਹੀਂ ਤੇ ਆਉਣ ਵਾਲਾ ਸਮਾਂ ਸਾਡੇ ਲਈ ਖਤਰਨਾਕ ਹੋਏਗਾ।
ਛਿਆਨਵੇਂ ਕਰੋੜੀ ਕਿਉਂ ਚੁੱਪਾ? ਕਿਉਂ? ਗੱਲ ਮੁਸਲਮਾਨਾਂ ਨਾਲ ਪੇਚੇ ਦੀ ਆ ਗਈ। ਹੁਣ ਐਦਾਂ ਹੋ ਗਿਆ ਨਾ ਮੁਸਲਮਾਨਾਂ ਨੇ, ਜਦੋਂ ਸਾਡੀਆਂ ਧੀਆਂ ਨੂੰ ਹੀ ਮੁਸਲਮਾਨ ਚੱਕ, ਇੰਗਲੈਂਡ ਦੇ ਵਿੱਚ ਗਰੂਮਿੰਗ ਦਾ ਜਿਹੜਾ ਪਾਰਟ ਹੈ, ਜਿਹਨੂੰ ਪਿਛਲੇ ਲੰਬੇ ਸਮੇਂ ਤੋਂ ਅਸੀਂ ਬੋਲਦੇ ਆ ਰਹੇ ਹਾਂ, ਸਮਝਾਉਂਦੇ ਆ ਰਹੇ ਹਾਂ, ਪਰ ਤੁਸੀਂ ਨਹੀਂ ਸਮਝੇ। ਅੱਜ ਛੋਟੀਆਂ-ਛੋਟੀਆਂ ਬੱਚੀਆਂ ਨੂੰ ਇਕੱਠੇ ਹੋ ਕੇ ਮੁਸਲਮਾਨ ਉਹਨਾਂ ਜਬਰ ਜਨਾਹ ਕਰ ਰਹੇ ਨੇ, ਉਹਨਾਂ ਦਾ ਧਰਮ ਪਰਿਵਰਤਨ ਕਰ ਰਹੇ ਨੇ, ਉਹਨਾਂ ਨੂੰ ਬਲੈਕਮੇਲ ਕਰ ਰਹੇ ਨੇ। ਕਿੰਨੀਆਂ ਕੁ ਮੈਂ ਤੁਹਾਨੂੰ ਉਦਾਹਰਨਾਂ ਦਵਾਂ ਜਿਨ੍ਹਾਂ ਦੀ ਗਿਣਤੀ ਨਹੀਂ ਕੀਤੀ ਜਾ ਰਹੀ, ਪਰ ਗੜਗੱਜ ਵਾਸਤੇ ਗੋਲਕ ਜ਼ਰੂਰੀ ਆ, ਤੁਹਾਡੀਆਂ ਧੀਆਂ ਜ਼ਰੂਰੀ ਨਹੀਂ। ਉਹਨਾਂ ਵਾਸਤੇ ਗੋਲਕ ਜ਼ਰੂਰੀ ਆ, ਉਹਨਾਂ ਵਾਸਤੇ ਸਿੱਖ ਬੱਚੀਆਂ ਜ਼ਰੂਰੀ ਨਹੀਂ। ਅਕਾਲ ਤਖਤ ਦੇ ਜਥੇਦਾਰ ਵਾਸਤੇ ਅਕਾਲੀ ਦਲ ਜ਼ਰੂਰੀ ਆ, ਸਿੱਖ ਬੱਚੀਆਂ ਦੀ ਇੱਜ਼ਤ ਜ਼ਰੂਰੀ ਨਹੀਂ। ਅੱਜ ਕਿਉਂ ਚੁੱਪ ਹੈ? ਕਿਉਂ ਜ਼ਬਾਨ ਬੰਦ ਹੈ? ਅੱਜ ਛਿਆਨਵੇਂ ਕਰੋੜੀ ਜਿਹੜਾ ਲੌ ਲੱਛਣ ਨਾਲ ਆਪਣੇ ਆਪ ਨੂੰ ਵੱਡਾ ਬਦਮਾਸ਼ ਕਹਾਉਂਦਾ, ਉਹ ਕਿਉਂ ਚੁੱਪ ਹੈ? ਕਾਰਨ ਕੀ ਹੈ? ਅੱਜ ਹਰ ਜਥੇਦਾਰ ਚੁੱਪ ਹੈ। ਅਕਾਲੀ ਦਲ ਦਾ ਸੁਖਬੀਰ ਬਾਦਲ ਗਰੂਮਿੰਗ ਤੇ ਕਿਉਂ ਚੁੱਪ ਹੈ? ਮੁਸਲਮਾਨਾਂ ਦਾ ਅੱਜ ਖੁੱਲ੍ਹ ਕੇ ਵਿਰੋਧ ਕਿਉਂ ਨਹੀਂ ਹੋ ਰਿਹਾ? ਅੱਜ ਮਲੇਰਕੋਟਲੇ ਦੇ ਵਿੱਚ ਨਮਾਜ਼ ਜਾ ਕੇ ਕਰਨ ਵਾਲਾ ਸਾਬਕਾ ਸੀਐਮ ਚੰਨੀ ਕਿਉਂ ਚੁੱਪ ਹੈ? ਜਿਹੜਾ ਚਮਕੌਰ ਸਾਹਿਬ ਦੇ ਵਿੱਚ ਜਾ ਕੇ ਈਸਾਈਆਂ ਦੀ ਚਰਚ ਵਿੱਚ ਜਾ ਕੇ ਬੋਲਦਾ ਕਿ ਮੈਨੂੰ ਬਣਾਉਣ ਵਾਲੇ ਐਮਐਲਏ ਇਹ ਈਸਾਈ ਨੇ, ਸਿੱਖ ਨਹੀਂ, ਸਾਹਿਬਜ਼ਾਦੇ ਨਹੀਂ, ਤੇ ਉਹ ਕਿਉਂ ਚੁੱਪ ਹੈ? ਹਰ ਇੱਕ ਪੋਲੀਟੀਕਲ ਪਾਰਟੀ ਨੂੰ ਵੋਟਾਂ ਚਾਹੀਦੀਆਂ ਨੇ, ਉਹਨਾਂ ਨੂੰ ਚਾਹੇ ਮੁਸਲਮਾਨਾਂ ਦੀਆਂ ਹੋਣ, ਚਾਹੇ ਸਿੱਖਾਂ ਦੀਆਂ ਹੋਣ, ਚਾਹੇ ਤੁਹਾਡੇ ਵਰਗੀਆਂ ਭੇਡਾਂ ਦੀਆਂ ਹੋਣ, ਲੇਕਿਨ ਉਹਨਾਂ ਨੂੰ ਧਰਮ ਨਹੀਂ ਚਾਹੀਦਾ। ਜਦੋਂ ਗੋਲਕ ਦੀ ਗੱਲ ਆਈ ਤਾਂ ਅਕਾਲ ਤਖਤ ਨੂੰ ਮਿਰਚਾਂ ਲੱਗ ਗਈਆਂ, ਉੱਥੇ ਦੇ ਜਥੇਦਾਰ ਨੂੰ, ਅਕਾਲ ਤਖਤ ਤੇ ਬੈਠੇ ਮਸੰਦਾਂ ਨੂੰ ਮਿਰਚਾਂ ਲੱਗੀਆਂ ਤੇ ਉਹਨਾਂ ਨੇ ਸੀਐਮ ਨੂੰ ਤਲਬ ਕਰ ਲਿਆ। ਅੱਜ ਇੰਗਲੈਂਡ ਦੇ ਵਿੱਚ ਸਾਡੀ ਬੱਚੀ ਦਾ ਮਾਮਲਾ ਪੂਰੀ ਦੁਨੀਆ 'ਚ ਭਖਿਆ, ਉਦੋਂ ਕਿਉਂ ਚੁੱਪ ਨੇ? ਅੱਜ ਰਵੀ ਸਿੰਘ ਖਾਲਸਾ ਏਡ ਵਾਲਾ ਕਿਉਂ ਚੁੱਪ ਹੈ? ਅੱਜ ਪੰਨੂ ਵਰਗੇ ਕਿਉਂ ਚੁੱਪ ਨੇ? ਜਿਹੜੇ ਵੱਡੇ ਵੱਡੇ ਜਿਹੜੇ ਗੈਂਗਸਟਰ ਕਹਾਉਂਦੇ ਨੇ, ਉਹ ਕਿਉਂ ਚੁੱਪ ਨੇ? ਕਾਰਨ ਕੀ ਹੈ? ਇੱਜ਼ਤ ਦੀ ਗੱਲ ਹੈ, ਸਿੱਖਾਂ ਦੀ ਧੀਆਂ ਦੀ ਗੱਲ ਹੈ, ਹਿੰਦੂਆਂ ਦੀ ਧੀਆਂ ਦੀ ਗੱਲ ਆ। ਇਹ ਉਹੀ ਢਾਡੀ ਨੇ, ਉਹੀ ਪ੍ਰਚਾਰਕ ਨੇ ਜਿਹੜੇ ਸਾਡੇ ਪਿਛੋਕੜ ਦਾ ਤਿੰਨ ਸੌ ਸਾਲ ਪੁਰਾਣਾ ਇਤਿਹਾਸ ਸੁਣਾ ਸੁਣਾ ਕੇ ਪੈਸੇ ਇਕੱਠੇ ਕਰਦੇ ਨੇ।
ਜਿਹੜੇ ਇਮੋਸ਼ਨਲ ਨੇ, ਢੱਡਰੀਆਂ ਵਾਲੇ ਦਾ ਬੜਾ ਬੜਾ ਇਕੱਠ ਤੁਸੀਂ ਦੇਖ ਲਿਆ। ਅੱਜ ਗਰੂਮਿੰਗ ਦੇ ਅਗੇਂਸਟ ਕਿਸੇ ਦਾ ਇਕੱਠ ਨਹੀਂ ਹੋਣਾ, ਅੱਜ ਦਸ ਬੰਦਿਆਂ ਤੇ ਵੀ ਧਰਨਾ ਨਹੀਂ ਲੱਗਣਾ। ਅੱਜ ਧੀਆਂ ਦੀ ਗੱਲ ਆਈ, ਢੱਡਰੀਆਂ ਵਾਲੇ ਦੇ ਹਲਕ ਵਿੱਚ ਉਂਗਲ ਕਿਹਨੇ ਦੇਤੀ, ਉਹ ਕਿਉਂ ਚੁੱਪ ਹੈ? ਅੱਜ ਜਿੰਨੇ ਵੀ ਪੰਜਾਬ ਦੇ ਪ੍ਰਚਾਰਕ ਨੇ, ਅੱਜ ਜਿਹੜੇ ਧਰਨਾਕਾਰੀ ਨੇ, ਜਿਹੜੇ ਕਿਸਾਨ ਆਗੂ ਨੇ, ਇਹਨਾਂ ਵਾਸਤੇ ਪੈਸੇ ਜ਼ਰੂਰੀ ਨੇ, ਖੇਤੀ ਜ਼ਰੂਰੀ ਹੈ, ਆਪਣੀ ਇਨਕਮ ਜ਼ਰੂਰੀ ਹੈ, ਲੇਕਿਨ ਜਦੋਂ ਗਰੂਮਿੰਗ ਦੀ ਗੱਲ ਆਈ ਇਹ ਕਿਉਂ ਚੁੱਪ ਨੇ? ਕਾਰਨ ਇਹ ਆ, ਇਹਨਾਂ ਦਾ ਕੋਈ ਧਰਮ ਨਹੀਂ ਹੈ, ਇਹਨਾਂ ਦਾ ਧਰਮ ਹੈ ਪੈਸਾ, ਇਹਨਾਂ ਦਾ ਧਰਮ ਹੈ ਰਾਜਨੀਤੀ। ਜਿੰਨੀਆਂ ਕਾਂਗਰਸ ਹੈ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਆ, ਅਕਾਲੀ ਦਲ ਹੈ, ਉਹ ਤੇ ਬਾਅਦ ਪੁਨਰ ਸਰਜੀਤ ਗਿਆਨੀ ਹਰਪ੍ਰੀਤ ਸਿੰਘ, ਉਹ ਕਿਉਂ ਚੁੱਪ ਹੈ? ਕਾਰਨ ਕੀ ਹੈ? ਮੁਸਲਮਾਨਾਂ ਤੋਂ ਡਰਦੇ ਨੇ ਇਹ ਲੋਕ, ਇਹਨਾਂ ਦੀ ਉਹਨਾਂ ਨਾਲ ਭਾਈਵਾਲ ਹੈ। ਇਹ ਉਹੀ ਲੋਕ ਨੇ ਜਿਹੜੇ ਕਹਿੰਦੇ ਨੇ ਮੁਰਦਾਬਾਦ ਨਹੀਂ ਕਹਿ ਸਕਦੇ ਅਸੀਂ ਪਾਕਿਸਤਾਨ ਨੂੰ। ਇਹ ਉਹ ਲੋਕ ਨੇ, ਸਾਡਾ ਮੁਸਲਮਾਨਾਂ ਨਾਲ ਕੋਈ ਨਾਤਾ ਨਹੀਂ ਹੈ, ਜਿਨ੍ਹਾਂ ਦੇ ਨਾਲ ਅਸੀਂ ਬੈਠ ਕੇ ਖਾ ਨਹੀਂ ਸਕਦੇ। ਤੁਸੀਂ ਉਹਨਾਂ ਦੀਆਂ ਕੁਰਲੀਆਂ ਦੇ ਨਾਲ ਕੁਰਲੀ ਕਰ ਸਕਦੇ ਹੋ, ਅਸੀਂ ਨਹੀਂ ਕਰ ਸਕਦੇ। ਅਸੀਂ ਉਹਨਾਂ ਦੇ ਨਾਲ ਜੂਠਾ ਬੈਠ ਕੇ ਨਹੀਂ ਖਾ ਸਕਦੇ। ਲੇਕਿਨ ਇਹ ਉਹ ਲੋਕ ਨੇ ਜਿਹੜੀਆਂ ਤੁਹਾਡੀਆਂ ਛੋਟੀਆਂ-ਛੋਟੀਆਂ ਬੱਚੀਆਂ ਦਾ ਧਰਮ ਪਰਿਵਰਤਨ ਕਰਨ ਜਾ ਰਹੇ ਨੇ। ਮੁਸਲਮਾਨ ਕਿਸੇ ਦੇ ਨਹੀਂ ਹੋਏ। ਇਹ ਉਹੀ ਮੁਸਲਮਾਨ ਨੇ ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕਹਿੰਦੇ ਨੇ, ਕਹਿੰਦੇ ਜਿੰਨਾ ਤੇਲ ਆਪਣੀ ਬਾਂਹ ਨੂੰ ਲਗਾ ਕੇ ਆਪ ਤਿਲਾਂ ਚ ਪਾ ਲਓ, ਜਿੰਨੇ ਤਿਲ ਲਾਗੇ ਉਨੀਆਂ ਸੌਹਾਂ ਜੇ ਖਾ ਲੈਣ, ਕਸਮਾਂ ਖਾ ਲੈਣ, ਤਾਂ ਵੀ ਇਹਨਾਂ ਦਾ ਵਿਸ਼ਵਾਸ ਨਾ ਕਰੋ। ਪਰ ਤੁਹਾਨੂੰ ਕੌਣ ਸਮਝਾਵੇ, ਕਿਉਂਕਿ ਸਿੱਖੀ ਤੁਹਾਡੇ ਕੋਲ ਰਹੀ ਨਹੀਂ। ਅੱਜ ਮਲੇਰਕੋਟਲਾ ਸ਼ੇਰ ਮੁਹੰਮਦ ਖਾਨ, ਉਹਦੀ ਔਲਾਦ, ਅੱਜ ਉਹਦੇ ਜਿਹੜੇ ਲੋਕ ਨੇ ਮਲੇਰਕੋਟਲੇ ਦੇ ਮੁਸਲਮਾਨ ਕਿੱਥੇ ਮਰ ਗਏ? ਅੱਜ ਕਿਉਂ ਨਹੀਂ ਗਰੂਮਿੰਗ ਤੇ ਬੋਲਦੇ? ਅੱਜ ਉਹ ਨਸ਼ਿਆਂ ਤੇ ਕਿਉਂ ਨਹੀਂ ਬੋਲਦੇ? ਕਿਉਂਕਿ ਉਹ ਤੁਹਾਡੀਆਂ ਧੀਆਂ ਨੂੰ ਬਰਬਾਦ ਕਰਨਾ ਚਾਹੁੰਦੇ ਨੇ, ਤੁਹਾਡੀਆਂ ਇੱਜ਼ਤਾਂ ਲੁੱਟਣਾ ਚਾਹੁੰਦੇ ਨੇ। ਤੁਹਾਡੀਆਂ ਪੱਤਰਕਾਰਾਂ, ਤੁਹਾਡੇ ਕੁਛ ਖਾਲਿਸਤਾਨੀ ਜਿਹੜੇ ਪੱਤਰਕਾਰ ਨੇ, ਇੱਕ ਦੀ ਥੋੜੀ ਜ਼ਮੀਰ ਜਾਗੀ ਹੈ, ਤੁਸੀਂ ਸਮਝੇ ਗਏ ਨੇ ਕਿਹੜੇ ਦੀ ਮੈਂ ਗੱਲ ਕਰਦਾ। ਬਾਕੀ ਸਾਰੇ ਕਿਉਂ ਮਰ ਗਏ? ਅੱਜ ਉਹ ਜਿਹੜੇ ਵੱਡੇ ਵੱਡੇ ਸੰਤ ਕਹਾਉਣ ਵਾਲੇ ਭਿੰਡਰਾਂ ਵਾਲੀ ਟਕਸਾਲ ਦੇ ਸੰਤ ਹਰਨਾਮ ਸਿੰਘ ਧੂਮਾ, ਅੱਜ ਉਹ ਗਰੂਮਿੰਗ ਤੇ ਕਿਉਂ ਚੁੱਪ ਹੈ? ਉਹ ਇੰਗਲੈਂਡ ਦੇ ਉਸ ਬੱਚੀ ਦੀ ਹਾਅ ਦੇ ਨਾਰਾ ਕਿਉਂ ਨਹੀਂ ਮਾਰ ਰਹੇ? ਕਾਰਨ ਕੀ ਆ? ਤੁਹਾਡੀ ਜ਼ਮੀਰ ਮਰ ਗਈ, ਤੁਸੀਂ ਲਾਲਚੀ ਹੋ ਗਏ, ਤੁਸੀਂ ਸੱਤਾ 'ਚ ਅੰਨੇ ਹੋ ਗਏ, ਤੁਸੀਂ ਪੈਸੇ 'ਚ ਅੰਨੇ ਹੋ ਗਏ, ਤੁਸੀਂ ਇੱਕ ਦੂਜੇ ਦੀਆਂ ਲੱਤਾਂ ਖਿੱਚ ਕੇ ਰੇਸ ਵਿੱਚ ਲੱਗ ਗਏ, ਮੈਂ ਅੱਗੇ ਜਾਵਾਂ ਜਾਂ ਮੈਂ ਅੱਗੇ ਜਾਵਾਂ, ਟਕਸਾਲ ਅੱਗੇ ਜਾਵੇ ਜਾਂ ਸੰਤ ਸਮਾਜ ਅੱਗੇ ਜਾਵੇ ਜਾਂ ਕਾਰ ਸੇਵਾ ਵਾਲਾ, ਉਹ ਬੜਾ ਮੜਾਸਾ ਬੰਨਣ ਵਾਲਾ ਅੱਜ ਕਾਰ ਸੇਵਾ ਵਾਲਾ, ਉਹ ਕਿਉਂ ਚੁੱਪ ਹੈ? ਕਾਰਨ ਕੀ ਹੈ? ਉਹਨਾਂ ਨੂੰ ਗੋਲਕ ਚਾਹੀਦੀ ਹੈ, ਤੁਹਾਡੇ ਪੈਸੇ। ਭੇਡਾਂ ਨਾ ਬਣੋ ਪੰਜਾਬ ਦੇ ਲੋਕੋ, ਜਾਗੋ। ਤੁਹਾਡੀਆਂ ਧੀਆਂ ਨੂੰ ਮੁਸਲਮਾਨ ਲੈ ਕੇ ਜਾ ਰਹੇ ਨੇ, ਤੁਹਾਡੀਆਂ ਧੀਆਂ ਦੇ ਨਾਲ ਜਬਰ ਜਨਾਹ ਕਰ ਰਹੇ ਨੇ। ਅੱਜ ਗਰੂਮਿੰਗ ਦਾ ਪਾਰਟ ਪੂਰੀ ਦੁਨੀਆ ਨੇ ਦੇਖਿਆ, ਨੰਗਾ ਨਾਚ ਹੋਇਆ ਇੰਗਲੈਂਡ ਦੀ ਧਰਤੀ ਦੇ ਵਿੱਚ, ਜਿੱਥੇ ਜਾ ਕੇ ਤੁਸੀਂ ਆਪਣੇ ਆਪ ਨੂੰ ਸਿਕਿਉਰ ਫੀਲ ਕਰਦੇ ਹੋ। ਇਸ ਮਿੱਟੀ ਨੂੰ ਤੁਸੀਂ ਜਿੱਥੇ ਨਿੰਦਦੇ ਹੋ, ਤੁਸੀਂ ਜਿੱਥੇ ਜਾ ਕੇ ਤਿਰੰਗੇ ਦਾ ਅਪਮਾਨ ਕਰਦੇ ਹੋ, ਉਸ ਧਰਤੀ ਤੇ ਤੁਹਾਡੀਆਂ ਧੀਆਂ ਹਜ਼ਾਰਾਂ ਦੀ ਗਿਣਤੀ ਵਿੱਚ ਮੁੱਲੇ ਲੈ ਗਏ ਨੇ, ਉਹ ਮੁਹੰਮਦਨ ਲੈ ਗਏ ਨੇ। ਇਹ ਮੁਸਲਮਾਨ ਅੱਜ ਕਿਉਂ ਚੁੱਪ ਨੇ? ਅੱਜ ਇਮਾਮ ਕਿਉਂ ਚੁੱਪ ਹੈ? ਇਹਨਾਂ ਨੂੰ ਛਿੱਤਰ ਲੈ ਕੇ ਇਹਨਾਂ ਪਰ ਛਿੱਤਰ ਫੇਰੋ, ਇਹਨਾਂ ਨੂੰ ਗੁਰੂ ਘਰਾਂ ਤੇ ਬਾਹਰ ਕੱਢੋ, ਆਪਣੇ ਘਰਾਂ ਤੋਂ ਬਾਹਰ ਕੱਢੋ। ਮੈਂ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੀਆਂ ਬੱਚੀਆਂ ਨੂੰ, ਮਾਵਾਂ ਨੂੰ, ਧੀਆਂ ਨੂੰ, ਭੈਣਾਂ ਨੂੰ, ਭਾਈਆਂ ਨੂੰ ਬੇਨਤੀ ਕਰਦਾ, ਆਪਣੇ ਬੱਚਿਆਂ ਨੂੰ ਬਚਾਉਣਾ ਤਾਂ ਮੁਸਲਮਾਨਾਂ ਤੋਂ ਦੂਰ ਰੱਖੋ। ਅਗਰ ਤੁਸੀਂ ਜਾਣਨਾ ਚਾਹੁੰਦੇ ਹੋ ਤਾਂ ਗਰੂਮਿੰਗ ਦਾ ਨੱਚਣਾ ਨਾਚ YouTube ਤੇ ਵੱਖ-ਵੱਖ ਚੈਨਲਾਂ ਤੇ ਅੱਜ ਦੇਖੋ। ਪਰ ਪੰਜਾਬ ਦੇ ਲੋਕ ਨੇ ਜਿਹੜੇ, ਪੰਜਾਬ ਦੇ ਜਥੇਦਾਰ ਨੇ ਜਿਹੜੇ, ਚਾਹੇ ਸ਼੍ਰੋਮਣੀ ਅਕਾਲੀ ਦਲ ਹੋਵੇ, ਚਾਹੇ ਬੀਜੇਪੀ, ਉਸ ਤੋਂ ਬਾਅਦ ਬੀਜੇਪੀ ਇੱਕ ਐਸੀ ਪਾਰਟੀ ਜਿਹਨੇ ਆਵਾਜ਼ ਚੱਕੀ ਹੈ, ਪਰ ਦੂਸਰੇ ਪਾਸੇ ਆਰਐਸਐਸ ਇੱਕ ਐਸੀ ਸੰਸਥਾ ਆਈ ਹੈ ਜਿਹਨੇ ਤੁਹਾਡੇ ਨਾਲ ਹਾਅ ਦਾ ਨਾਰਾ ਮਾਰਿਆ। ਆਰਐਸਐਸ ਨੇ ਬਿਨਾਂ ਕਿਸੇ ਨੇ ਗਰੂਮਿੰਗ ਤੇ ਕੰਮ ਨਹੀਂ ਕਰਨਾ। ਪੰਜਾਬ ਦੇ ਲੋਕਾਂ ਨੂੰ ਸਮਝਣਾ ਪੈਣਾ, ਤੁਹਾਨੂੰ ਆਰਐਸ ਚਾਹੀਦੀ ਹੈ ਜਾਂ ਉਹ ਜਥੇਦਾਰ ਚਾਹੀਦੇ ਜਿਹੜੇ ਤੁਹਾਡੀ ਧੀਆਂ ਨੂੰ ਧੱਕਣਾ ਚਾਹੁੰਦੇ ਨੇ, ਜਿਹੜੇ ਗਰੂਮਿੰਗ ਵਾਲੇ ਲੈ ਕੇ ਜਾਣਾ ਚਾਹੁੰਦੇ ਨੇ। ਅੱਜ ਸ਼੍ਰੋਮਣੀ ਅਕਾਲੀ ਦਲ, ਉਸ ਤੋਂ ਬਾਅਦ ਐਸਜੀਪੀਸੀ, ਅਕਾਲ ਤਖਤ ਦਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਚੰਨੀ ਸੀਐਮ, ਸਾਬਕਾ ਸੀਐਮ ਚੰਨੀ, ਭਗਵੰਤ ਮਾਨ, ਉਸ ਤੋਂ ਬਿਨਾਂ ਕਿੰਨਿਆਂ ਕਿਹਨਾਂ ਦਾ, ਰਾਜਾ ਵੜਿੰਗ, ਉਹੀ ਸੋਲਾਂ ਪੰਜ ਅਠਤਾਲੀ ਵਾਲਾ, ਇਹ ਸਾਰੇ ਕਿੱਥੇ ਮਰ ਗਏ? ਇਹਨਾਂ ਨੂੰ ਗਰੂਮਿੰਗ ਤੇ ਕਦੇ ਨਹੀਂ ਬੋਲਣਾ। ਤੁਹਾਡੀਆਂ ਧੀਆਂ ਨੂੰ ਅੱਜ ਮੁਸਲਮਾਨ ਚੱਕ ਕੇ ਲੈ ਕੇ ਜਾ ਰਹੇ ਨੇ। ਤੁਹਾਨੂੰ ਸਮਝਣ ਦੀ ਲੋੜ ਹੈ, ਤੁਹਾਨੂੰ ਜਾਣਨ ਦੀ ਲੋੜ ਹੈ, ਤੁਹਾਨੂੰ ਆਪਣੇ ਬੱਚਿਆਂ ਨੂੰ ਬਚਾਉਣ ਦੀ ਲੋੜ ਹੈ। ਅੱਜ ਢੱਡਰੀਆਂ ਵਾਲੇ ਦਾ ਇਕੱਠ ਕਿੱਥੇ ਚਲੇ ਗਿਆ? ਅੱਜ ਗਰੂਮਿੰਗ ਦੇ ਨਾਮ ਤੇ ਕਿਸੇ ਨੇ ਧਰਨਾ ਨਹੀਂ ਦੇਣਾ। ਅੱਜ ਢੱਡਰੀਆਂ ਵਾਲੇ ਨੇ ਵੀ ਗਰੂਮਿੰਗ ਤੇ ਗੱਲ ਨਹੀਂ ਕਰਨੀ, ਕਿਉਂਕਿ ਉਹਨਾਂ ਨੂੰ ਵੀ ਕੋਈ ਮਤਲਬ ਨਹੀਂ। ਤੁਹਾਡੀਆਂ ਧੀਆਂ ਮੁਸਲਮਾਨਾਂ ਤੇ ਅਗਰ ਬਚਾਉਣੀਆਂ, ਤੁਹਾਨੂੰ ਆਰਐਸਐਸ ਦੇ ਨਾਲ ਚੱਲਣਾ ਹੀ ਪੈਣਾ। ਔਰ ਦੂਜੇ ਪਾਸੇ ਤੁਹਾਨੂੰ ਇਹਨਾਂ ਜਿਹੜੇ ਜਥੇਦਾਰ ਨੇ, ਜਿਹੜੇ ਛਿਆਨਵੇਂ ਕਰੋੜੀ ਨੇ, ਜਿਹੜੇ ਦਮਦਮੀ ਟਕਸਾਲ ਦੇ ਜਿਹੜੇ ਫਾਲਤੂ ਪਾਲੇ ਹੋਏ, ਜਿਹੜੇ ਆਪਣੇ ਆਪ ਨੂੰ ਬੜੇ ਸੰਤ ਕਹਾਉਂਦੇ ਨੇ, ਇਹਨਾਂ ਸਾਰਿਆਂ ਨੂੰ ਜੁੱਤੀ ਲੈ ਕੇ ਪੁੱਛਣਾ ਹੀ ਪੈਣਾ ਕਿ ਗਰੂਮਿੰਗ ਤੇ ਕਿਉਂ ਨਹੀਂ ਬੋਲਦੇ।